ਲੁਧਿਆਣਾ ਦੇ ਵਿੱਚ ਏਕਮਕਾਰ ਲੋਟਰੀ ਦੇ ਉੱਤੇ 50 ਲੱਖ ਰੁਪਏ ਦਾ ਇਨਾਮ ਲੱਗਿਆ ਹੈ। ਤੇ ਦੱਸ ਦਈਏ ਕਿ ਜਿੱਥੇ 11 ਕਰੋੜ ਦੀ ਬੰਪਰ ਲੋਟਰੀ ਦੇ ਵਿੱਚੋਂ 50 ਲੱਖ ਰੁਪਏ ਦਾ ਇਨਾਮ ਨਿਕਲਦਾ ਹੈ। ਦੁਕਾਨਦਾਰ ਦਾ ਕਹਿਣਾ ਹੈ ਕਿ ਜੇਤੂ ਪੰਜਾਬ ਦੇ ਮੋਗਾ ਸ਼ਹਿਰ ਦਾ ਨਿਵਾਸੀ ਹੈ ਤੇ ਉਸ ਨੂੰ ਫੋਨ ਕਰਕੇ ਸੂਚਿਤ ਕੀਤਾ ਗਿਆ। ਤਾਂ ਦੁਕਾਨਦਾਰ ਦਾ ਇਹ ਕਹਿਣਾ ਹੈ ਕਿ ਸਾਡੇ ਵੱਲੋਂ ਫੋਨ ਕਰਕੇ ਸੂਚਿਤ ਕੀਤਾ ਗਿਆ, ਪਰ ਉਸ ਸ਼ਖਸ ਦਾ ਇਹ ਕਹਿਣਾ ਕਿ ਉਹ ਕਿਸੇ ਜ਼ਰੂਰੀ ਕੰਮ ਦੇ ਵਿੱਚ ਹੈ ਤੇ ਉਸ ਕੰਮ ਤੋਂ ਬਾਅਦ ਜ਼ਰੂਰ ਆਪਣਾ ਇਨਾਮ ਲੈਣ ਦੇ ਲਈ ਪਹੁੰਚੇਗਾ। ਤਾਂ ਦੁਕਾਨਦਾਰ ਦਾ ਇਹ ਵੀ ਕਹਿਣਾ ਹੈ ਕਿ ਜੇਤੂ ਨੇ ਟਿਕਟ ਇੱਥੇ ਖਰੀਦਿਆ ਹੈ ਤੇ ਹੁਣ ਲੋਟਰੀ ਟਿਕਟ ਦੀ ਜਾਂਚ ਤੇ ਦਾਅਵਾ ਦਖਲ ਕਰਨ ਦੀ ਪ੍ਰਕਿਰਿਆ ਹੋਵੇਗੀ, ਜਿਸ ਤੋਂ ਬਾਅਦ ਦੁਕਾਨਦਾਰ ਆਪਣੀ ਜਾਣਕਾਰੀ ਦਿੰਦਿਆਂ ਹੋਇਆ ਦੱਸਦਾ ਹੈ ਕਿ ਇਨਾਮ ਪ੍ਰਾਪਤ ਕਰਨ ਦੇ ਲਈ ਜੇਤੂ ਨੂੰ ਆਪਣੀ ਅਸਲੀ ਟਿਕਟ, ਪਛਾਣ ਪੱਤਰ ਲੈ ਕੇ ਨਜ਼ਦੀਕੀ ਲਾਟਰੀ ਦਫ਼ਤਰ ਜਾਂ ਫਿਰ ਅਧਿਕਾਰਤ ਕਲੇਮ ਸੈਂਟਰ ਦੇ ਵਿੱਚ ਜਾਣਾ ਪਵੇਗਾ। ਛੋਟੇ ਇਨਾਮ ਦੇ ਲਈ ਕਲੇਮ ਸਥਾਨਕ ਦੁਕਾਨਦਾਰ ਵੀ ਕਰਾ ਸਕਦੇ ਨੇ, ਪਰ ਉਹਨਾਂ ਦਾ ਕਹਿਣਾ ਹੈ ਕਿ ਵੱਡੇ ਇਨਾਮ ਦੇ ਲਈ ਦਸਤਾਵੇਜ਼ ਲਾਜ਼ਮੀ ਹੁੰਦੇ ਨੇ। ਤਾਂ ਇਹ ਵੱਡੀ ਖੁਸ਼ਖਬਰੀ ਹੈ ਕਿਉਂਕਿ ਲੁਧਿਆਣਾ ਦੇ ਵਿੱਚ ਹੀ ਕੁਝ ਸਮਾਂ ਪਹਿਲਾਂ ਦੁਕਾਨਦਾਰ ਦੇ ਰਾਹੀਂ 11 ਕਰੋੜ ਦੀ ਬੰਪਰ ਲੋਟਰੀ ਚੋਂ 1 ਕਰੋੜ ਦਾ ਇਨਾਮ ਨਿਕਲਿਆ ਤੇ ਲਗਾਤਾਰ ਹੀ ਲੁਧਿਆਣਾ ਦੇ ਵਿੱਚ ਇਨਾਮ ਨਿਕਲਦੇ ਨੇ। ਤਾਂ ਲਾਟਰੀ ਖੇਤਰ ਦੇ ਨਿਯਮਾਂ ਮੁਤਾਬਕ ਟਿਕਟ ਦੀ ਪ੍ਰਾਥਮਿਕਤਾ ਤੇ ਪ੍ਰਮਾਣਿਕਤਾ ਦੀ ਪੁਸ਼ਟੀ ਹੁੰਦੀ ਹੈ, ਜਿਸ ਤੋਂ ਬਾਅਦ ਇਨਾਮ ਜਾਰੀ ਕੀਤਾ ਜਾਂਦਾ। ਜਿੱਤਣ ਵਾਲੇ ਨੂੰ ਆਮ ਤੌਰ ਤੇ ਆਰਡੀ ਟਿਕਟ ਤੇ ਹੋਰ ਲਾਜ਼ਮੀ ਦਸਤਾਵੇਜ਼ ਦੇਣੇ ਪੈਂਦੇ ਨੇ। ਦੁਕਾਨਦਾਰ ਤੇ ਨੇੜਲੇ ਰਿਹਾਇਸ਼ੀਆਂ ਦਾ ਕਹਿਣਾ ਹੈ ਕਿ ਜਦੋਂ ਜੇਤੂ ਆ ਕੇ ਇਨਾਮ ਲਵੇਗਾ ਤਾਂ ਉਸ ਦੀ ਖੁਸ਼ੀ ਵੀ ਮਨਾਈ ਜਾਵੇਗੀ ਤੇ ਲੋਕਾਂ ਨੂੰ ਵੀ ਸੂਚਿਤ ਕੀਤਾ ਗਿਆ ਕਿ ਲਾਟਰੀ ਜਿਹੜੀ ਨਿਯਮਾਂ ਦੇ ਦਾਇਰੇ 'ਚ ਰਹਿ ਕੇ ਖੇਡੀ ਜਾਵੇ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੋਗੇ ਜੋ ਅੱਜ ਲੋਟਰੀ ਦਾ ਬੰਪਰ ਨਿਕਲਿਆ ਹੈ?
ਜੀ ਆਹ ਨਿਕਾਲਿਆ ਜਾਵੇ ਦੀਵਾਲੀ ਬੰਪਰ 2025। ਦੀਵਾਲੀ ਬੰਪਰ ਜਿਹੜਾ ਕਿ ਖੁੱਲਿਆ ਸੀ 31/10/2025 ਨੂੰ। ਦੁਕਾਨ ਦਾ ਨਾਮ ਹੈ ਏਕਮਕਾਰ ਲੋਟਰੀ, ਸ਼ੋਪ ਨੰਬਰ 4950, ਘੰਟਾਘਰ ਚੌਕ, ਲੁਧਿਆਣਾ। ਮੋਬਾਈਲ ਨੰਬਰ ਹੈ 9888349494। ਦੁਬਾਰਾ ਬੋਲਦੇ ਰਹਾ, 9888349494। ਅਗਰ ਕੋਈ ਕਰਨੀ ਹੈ, ਟਿਕਟ ਮੰਗਾਣੀ ਹੈ, ਲੈਣੀ ਹੈ, ਅਗਰ ਤੁਹਾਡੀ ਦੁਕਾਨ ਨਹੀਂ ਮਿਲਦੀ ਤੇ ਇੱਥੇ ਹੀ ਪਤਾ ਕਰ ਸਕਦੇ ਹੋ। ਇਹ ਨੰਬਰ ਆ ਦੇ, ਇਹ ਹੈਗਾ WhatsApp number ਮੇਰਾ। ਕੋਈ ਵੀ ਰਿਜ਼ਲਟ ਵੀ ਮੰਗਾਉਣਾ, ਕੁਝ ਵੀ ਮੰਗਾਉਣਾ ਮੈਂ ਤੇ WhatsApp ਤੇ ਮੈਸੇਜ ਕਰੋ ਤੇ ਅਸੀਂ ਰੇਟ ਭੇਜਦੇ ਹਾਂ।
ਜਿਹੜਾ ਹੁਣ ਜਿਹੜਾ ਇਨਾਮ ਨਿਕਲਿਆ ਵਾ, ਕਿੰਨੇ ਕਿੰਨੇ ਕਰੋੜ ਦਾ ਹੀ ਹੈ?
ਇਹ ਇਨਾਮ ਨਿਕਲਿਆ 50 ਲੱਖ ਦਾ ਮੇਰੀ ਦੁਕਾਨ ਤੋਂ। ਇਹ ਹੁਣੇ ਦੀਵਾਲੀ ਬੰਪਰ ਦਾ ਨਿਕਲਿਆ 31/10 ਨੂੰ, ਤੇ ਅੱਗੇ ਵੀ ਵਾਹਿਗੁਰੂ ਚਾਹੇਗਾ ਤੇ ਹੋਰ ਨਿਕਲੇਗਾ। ਇਹ ਤਾਂ ਮਾਲਕ ਦੀ ਮਰਜ਼ੀ ਹੈ ਕਿਹਨੂੰ ਇਨਾਮ ਦੇਣਾ, ਕਿਹਨੂੰ ਨਹੀਂ ਦੇਣਾ। ਕਈ ਬੰਦੇ ਵੇਚ ਰਹੇ ਨੇ ਬਾਜ਼ਾਰ 'ਚ, ਉਹਨਾਂ ਦਾ ਨਹੀਂ ਨਿਕਲਦਾ, ਕਈਆਂ ਦਾ ਨਿਕਲ ਜਾਂਦਾ, ਕਈਆਂ ਦਾ ਨਹੀਂ ਨਿਕਲਦਾ। ਇਹ ਪਿੱਛੇ ਵੀ ਇਨਾਮ ਰਖੜੀ ਬੰਪਰ ਦਾ ਮੇਰੇ ਕੋਲ ਨਿਕਲਿਆ ਸੀ 20 ਲੱਖ ਦਾ, ਤੇ ਹੁਣ ਵੀ ਮੇਰੇ ਕੋਲ ਲੱਗਿਆ 50 ਲੱਖ ਦਾ। ਹੁਣ ਮੈਂ ਅੱਗੇ ਅੱਗੇ ਮਤਲਬ ਕਿ ਇਨਾਮ ਵਧੀਆ ਰਿਹਾ। ਪਿੱਛੇ ਮੈਂ ਕਰੋੜ ਦਾ ਵੀ ਇਨਾਮ ਦੇ ਚੁੱਕਾ ਵਾਂ। ਮੇਰੀ ਦੁਕਾਨ ਤੋਂ ਕਾਫੀ ਇਨਾਮ ਨਿਕਲ ਚੁੱਕੇ ਨੇ। ਮੇਰੀ ਪੁਰਾਣੀ ਦੁਕਾਨ ਹੈ, 41 ਸਾਲ ਤੋਂ ਮੈਂ ਲੋਟਰੀ ਵੇਚ ਰਿਹਾ। 41 ਸਾਲ ਤੋਂ ਪੁਰਾਣੀ ਦੁਕਾਨ ਹੈ ਮੇਰੀ।
ਕਿੰਨੀਆਂ ਦੁਕਾਨਾਂ ਨੇ ਤੁਹਾਡੀਆਂ ਜੀ?
ਮੇਰੀਆਂ ਇੱਕ ਹੀ ਦੁਕਾਨ ਹੈ, ਇੱਕ ਹੀ ਸ਼ੋਪ ਹੈ, 4950। ਤੇ ਫੇਸਬੁੱਕ ਦਾ ਟਿਕਟ ਨਾ ਪਾਓ, ਨਾ ਇੰਸਟਾਗ੍ਰਾਮ ਤੋਂ ਟਿਕਟ ਲਓ, ਟਿਕਟ ਫਿਜ਼ੀਕਲ ਲਓ ਆ ਕੇ। ਤੇ ਅਗਰ ਘਰ ਬੈਠੇ ਹੀ ਮੰਗਾਉਣਾ ਚਾਹੁੰਦੇ ਹੋ ਤੇ ਤੁਸੀਂ ਫਿਜ਼ੀਕਲ ਟਿਕਟ ਮੰਗਾਓ, ਫੋਟੋ ਨਾ ਮੰਗਾਓ ਕਿਸੇ ਵੀ ਬੰਦੇ ਕੋਲੋਂ।
ਕੀ ਕਹਿਣਾ ਚਾਹੋਗੇ ਜਿਵੇਂ ਲੋਕਾਂ ਹੋਰਾਂ ਲਈ ਜਿਹੜੇ ਫਰੋਡ ਹੁੰਦੇ ਪਏ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਉਹਨਾਂ ਨੂੰ ਕਹੀ ਜਾਣਾ, ਜੇ ਫਰੋਡ ਹੋ ਰਹੇ ਨੇ, ਉਹ ਆਪਣੇ ਜਾਲ 'ਚ ਖੁਦ ਫਸਦੇ ਨੇ ਉਹ। ਉਹਨਾਂ ਨੂੰ ਮੈਂ ਪਹਿਲਾਂ ਵੀ ਕਿਹਾ ਸੀ ਕਿ ਟਿਕਟ ਪਾਣੀ ਹੈ ਤੇ ਟਿਕਟ ਫਿਜ਼ੀਕਲ ਪਾਓ ਜਾਂ ਘਰ ਬੈਠੇ ਰਜਿਸਟਰੀ ਕਰਕੇ ਮੰਗਾਓ। ਅਗਰ ਤੁਸੀਂ ਫੋਟੋ ਮੰਗਾਉਂਦੇ ਹੋ ਤਾਂ ਉਹਦੀ ਕੋਈ ਵੈਲਿਊ ਨਹੀਂ, ਫੋਟੋ ਦੀ ਕੋਈ ਵੈਲਿਊ ਨਹੀਂ ਹੈ। ਫੋਟੋ ਖਿੱਚ ਕੇ ਤੁਸੀਂ ਰੱਖ ਲਓ ਆਪਣੇ ਕੋਲ, ਤਾਂ ਨਾਮ ਲੱਗ ਵੀ ਗਿਆ ਤਾਂ ਚਵਾਨੀ ਨਹੀਂ ਮਿਲਣੀ ਤੁਹਾਨੂੰ।
ਤੇ ਜਿਹੜੀ ਤੁਹਾਡੀ ਦੁਕਾਨ ਆ, ਸ਼ੋਪ ਆ, ਇਹ ਕਿਹੜੀ ਜਗ੍ਹਾ ਵਾ ਜੀ?
ਇਹ ਹੈਗਾ ਏਕਮਕਾਰ ਲੋਟਰੀ, ਸ਼ੋਪ ਨੰਬਰ 4950, ਘੰਟਾਘਰ ਚੌਕ, ਲੁਧਿਆਣਾ ਰੇਲਵੇ ਸਟੇਸ਼ਨ ਦੇ ਨਾਲ ਹੀ ਹੈ ਤੇ ਇੱਥੇ ਦੁਕਾਨਾਂ ਬਹੁਤ ਨੇ, ਮੇਰੀ ਫੋਟੋ ਵੀ ਲੱਗੀ ਹੋਈ ਹੈ।
ਅਗਲਾ ਬੰਪਰ ਕਿਹੜਾ?
ਅਗਲਾ ਬੰਪਰ 17/1/2025 ਲੋਹੜੀ ਬੰਪਰ, 2026 ਸੌਰੀ, ਲੋਹੜੀ ਬੰਪਰ, ਜੋ ਕਿ 500 ਟਿਕਟ ਹੈਗੀ, ਦੋ ਸੀਰੀਜ਼ਾਂ ਨੇ ਏ ਬੀ, 10 ਕਰੋੜ ਦਾ ਪਹਿਲਾ ਇਨਾਮ ਹੈ। ਬਾਕੀ ਹੋਰ ਵੀ ਬੜੇ ਕਾਫੀ ਇਨਾਮ ਨੇ, 1 ਕਰੋੜ ਦੇ ਵੀ ਹੈ, ਕਾਫੀ ਇਨਾਮ ਨੇ। ਡਿਟੇਲ ਨਹੀਂ ਆਈ, ਟਿਕਟ ਆਈ ਨਹੀਂ ਹਲੀ, ਟਿਕਟ ਆਏਗੀ ਸੋਮ ਮੰਗਲਵਾਰ ਨੂੰ ਮਿਲੇਗੀ।
ਠੀਕ ਹੈ।
ਤੇ ਰੱਬ ਨੇ ਬਹੁਤ ਵੱਡੀ ਮਿਹਰ ਕੀਤੀ ਹੈ ਜਾਂ 500 ਰੁਪਏ ਟਿਕਟ ਨਾਲ ਦੀਵਾਲੀ ਬੰਪਰ ਦਾ ਥਰਡ ਪ੍ਰਾਈਜ਼ 50 ਲੱਖ ਦਾ ਇਨਾਮ ਆਇਆ ਹੈ। ਸਾਡੀ ਸ਼ੋਪ ਏਕਮਕਾਰ ਏਜੰਸੀ ਤੋਂ, ਸ਼ੋਪ ਨੰਬਰ 4950, ਘੰਟਾਘਰ, ਲੁਧਿਆਣਾ। ਤੇ ਰੱਖੜੀ ਬੰਪਰ 'ਚ ਵੀ ਸਾਡੇ ਕੋਲ 20 ਲੱਖ ਦਾ ਇਨਾਮ ਆਇਆ ਸੀ ਤੇ ਹੁਣ 50 ਲੱਖ ਦਾ ਇਨਾਮ ਆਇਆ ਹੈ ਤੇ ਅਗਲੀ ਵਾਰ ਵੀ ਉਮੀਦ ਹੈ ਕਿ ਇਸ ਤੋਂ ਵੀ ਵੱਡਾ ਇਨਾਮ ਆਏਗਾ। ਤੇ ਅਸੀਂ ਜਿੰਨੇ ਵੀ ਲਾਟਰੀ ਪਾਉਣ ਵਾਲੇ ਜਿਹੜੇ ਪ੍ਰੇਮੀ ਹੈਗੇ ਨੇ, ਜਿਹੜੇ ਸਾਡੇ ਪਿਆਰ ਬਣਿਆ ਹੋਇਆ ਲੋਕਾਂ ਨਾਲ, ਉਹ ਰੱਖੜੀ ਹੁਣ ਲੋਹੜੀ ਬੰਪਰ ਆਏਗੀ ਅਗਲੇ ਹਫਤੇ ਤੇ ਉਹ ਵੀ ਆਉਣ ਤੇ ਸਾਨੂੰ ਇੱਕ ਵਾਰੀ ਹੋਰ ਮੌਕਾ ਦੇਣ ਤਾਂ ਕਿ ਅਗਲੀ ਵਾਰੀ ਸਾਨੂੰ ਹੋਰ ਵੱਡਾ ਇਨਾਮ ਅਸੀਂ ਕੱਢੀਏ।
ਕਿੰਨੀ ਕੁ ਖੁਸ਼ੀ ਹੋ ਰਹੀ ਹੈ ਜੀ ਤੁਹਾਨੂੰ ਹੁਣ ਇਸ ਟਾਈਮ ਜਿਵੇਂ
ਖੁਸ਼ੀ ਬਹੁਤ ਜ਼ਿਆਦਾ ਹੈ। ਜਿਹੜਾ ਇਨਾਮ ਲੱਗਿਆ ਹੈ, ਉਸ ਤੋਂ ਜ਼ਿਆਦਾ ਖੁਸ਼ੀ ਹੈ ਕਿਉਂਕਿ ਸਾਡੇ ਦੁਕਾਨ ਤੋਂ ਇਨਾਮ ਲੱਗਿਆ ਹੈ ਤੇ ਜਦੋਂ ਇਨਾਮ ਲੱਗਦਾ ਸਾਡੀ ਦੁਕਾਨ ਤੋਂ, ਕਿਸੇ ਵੀ ਦੁਕਾਨ ਤੋਂ, ਤੇ ਉਹਨੂੰ ਖੁਸ਼ੀ ਹੁੰਦੀ ਹੈ ਤੇ ਜਿਹੜੇ ਦਰਸ਼ਕ ਹੈਗੇ ਆ ਉਹਨਾਂ ਨੂੰ ਮਤਲਬ ਕਿ ਹੁੰਦਾ ਕਿ ਹਾਂ ਵੀ ਏਕਮਕਾਰ ਏਜੰਸੀ ਤੋਂ ਵੀ ਇਨਾਮ ਨਿਕਲਦੇ ਨੇ। ਅਸੀਂ
ਤੇ ਸਰ, ਜਿਹੜਾ ਵਿਨਰ ਹੈਗਾ ਉਹ ਕੰਟੈਕਟ ਕਰ ਚੁੱਕਿਆ ਤੁਹਾਨੂੰ?
ਵਿਨਰ ਸਾਡੇ ਨਾਲ ਕੰਟੈਕਟ ਹੋ ਚੁੱਕਿਆ ਹੈ, ਫੋਨ ਆ ਗਿਆ ਸੀ। ਬਾਕੀ 1-2 ਦਿਨ ਤੱਕ ਸਾਡੇ ਕੋਲ ਆ ਜਾਏਗਾ, ਅਸੀਂ ਵੀਡੀਓ ਬਣਾਵਾਂਗੇ ਤੇ ਬਾਕੀ ਜਿਹੜਾ
ਕਿਹੜੀ ਕਿਹੜੀ ਜਗ੍ਹਾ ਦਾ ਰਹਿਣ ਵਾਲੇ ਆ ਜੀ ਉਹ?
ਉਹ ਮੋਗਾ 'ਚ, ਮੋਗੇ ਦਾ ਰਹਿਣ ਵਾਲਾ ਹੈ ਤੇ ਬਾਕੀ ਜਦੋਂ ਆਉਣਗੇ ਤੇ ਅਸੀਂ ਇੰਟਰੋਡਿਊਸ ਕਰਾਵਾਂਗੇ ਉਹਨਾਂ ਨਾਲ।
ਕੀ ਮੈਸੇਜ ਕੀ ਦੇਣਾ ਚਾਹੋਗੇ ਹੋਰ?
ਮੈਸੇਜ ਇਹੀ ਦੇਣਾ ਚਾਹਾਂਗੇ ਕਿ ਇਨਾਮ ਜਿਹੜਾ ਹੈਗਾ ਉਹ ਕਿਸਮਤ ਨਾਲ ਆਉਂਦਾ ਹੈ, ਨੰਬਰਾਂ ਵਿੱਚ ਕੋਈ ਨਹੀਂ ਆਉਂਦਾ। ਨੰਬਰ ਕੋਈ ਵੀ ਹੋਵੇ, ਜਦੋਂ ਇਨਾਮ ਲੱਗਣਾ ਲੱਗ ਹੀ ਜਾਣਾ ਹੈ। ਜਿਹੜੇ ਉਹਨਾਂ ਨੇ ਟਿਕਟ ਪਾਈ ਸੀਗੀ, ਉਹਨਾਂ ਨੇ ਅੱਖ ਬੰਦ ਕਰਕੇ ਟਿਕਟ ਪਾਈ ਸੀ। ਹੁਣ ਕਈ ਹੁੰਦੇ ਨੇ, ਮੈਨੂੰ ਇਹ ਨੰਬਰ ਚਾਹੀਦਾ, ਉਹ ਨੰਬਰ ਚਾਹੀਦਾ ਹੈ। ਨੰਬਰ ਦੇ ਹਿਸਾਬ ਨਾਲ ਨਹੀਂ ਪਾਉਣੀ ਚਾਹੀਦੀ, ਰਾਸ਼ੀ ਦੇ ਹਿਸਾਬ ਨਾਲ ਨਹੀਂ ਪਾਉਣੀ ਚਾਹੀਦੀ ਹੈ। ਜਿਹੜੇ ਕਹਿੰਦੇ ਕੁੰਭ ਰਾਸ਼ੀ ਨੂੰ ਇਹ ਪਾਓ, ਇੱਦਾਂ ਪਾਓ, ਇੱਦਾਂ ਨਹੀਂ ਪਾਉਣੀ ਚਾਹੀਦੀ ਹੈ। ਉਹ ਕੋਈ ਗੁੰਮਰਾਹ ਕਰਦੇ ਲੋਕਾਂ ਨੂੰ। ਤੇ ਜੇ ਅਗਰ ਟਿਕਟ ਪਾਉਣੀ ਹੈ ਤੇ ਅੱਖ ਬੰਦ ਕਰੋ, ਰੱਬ ਦਾ ਨਾਮ ਲਓ, ਜੋ ਦੇਣਾ ਹੈ ਤਾਂ ਉਹਨਾਂ ਨੇ ਦੇ ਹੀ ਦੇਣਾ ਵੈ।
ਅੱਜ ਦੁਕਾਨ ਤੇ ਵੀ ਢੋਲ ਵਜਾਏ ਗਏ ਨੇ।
ਅੱਜ ਦੁਕਾਨ ਕੇ ਢੋਲ ਵਜਾਏ ਗਏ ਆ, ਇਨਾਮ ਲੱਗਿਆ ਤੇ ਖੁਸ਼ੀ ਹੈ ਤੇ ਢੋਲ ਵਜਾਣਾ ਹੀ ਹੈ ਤੇ ਬਾਕੀ ਫੇਰ ਵਜਾਵਾਂਗੇ ਹੁਣੇ ਜਦੋਂ ਸਾਡੇ ਕੋਲ ਕਸਟਮਰ ਆਏਗਾ।
ਫਿਰ ਵਜਾਵਾਂ।
ਮੇਰਾ ਨਾਮ ਪਰਮਜੀਤ ਸਿੰਘ ਹੈ ਤੇ ਸਭ ਤੋਂ ਪਹਿਲਾਂ ਤਾਂ ਵਧਾਈ ਜਿਹੜੇ ਬੰਦੇ ਨੂੰ ਇਨਾਮ ਨਿਕਲਿਆ, ਮੋਗੇ ਤੋਂ ਹੈਗੇ ਨੇ ਉਹ, ਉਹਨਾਂ ਦਾ ਤੀਜਾ ਇਨਾਮ 50 ਲੱਖ ਦਾ ਨਿਕਲਿਆ, ਦੀਵਾਲੀ ਬੰਪਰ ਦਾ ਇਨਾਮ 2025। ਉਹਨਾਂ ਨੂੰ ਬਹੁਤ ਬਹੁਤ ਵਧਾਈ ਤੇ ਬਹੁਤ ਹੀ ਜਲਦੀ ਉਹ ਕੱਲ੍ਹ ਸਾਡੇ ਨਾਲ ਹੋਣਗੇ ਤੇ ਅਸੀਂ ਉਹਨਾਂ ਨਾਲ ਵੀਡੀਓ ਬਣਾਵਾਂਗੇ ਤੇ ਉਹਨਾਂ ਨੂੰ ਵੀ, ਤਾਂ ਕਿ ਪੂਰੇ ਹਿੰਦੁਸਤਾਨ ਨੂੰ ਪਤਾ ਲੱਗੇ ਕਿ ਇਹਨਾਂ ਨੂੰ ਇਨਾਮ ਮਿਲਿਆ ਹੈਗਾ। ਹਾਂਜੀ, ਤੁਸੀਂ ਆਨਲਾਈਨ ਦੇ ਉੱਤੇ ਬਿਲਕੁਲ ਵਿਸ਼ਵਾਸ ਨਾ ਕਰੋ। ਅੱਜ ਕੱਲ੍ਹ ਬਹੁਤ ਸਾਰੀ ਐਡ ਜੋ ਹੈਗੀਆਂ ਨੇ, ਉਹ ਫੇਕ ਹੀ ਆ ਰਹੀਆਂ ਨੇ। ਬਹੁਤ ਸਾਰੇ ਬੰਦੇ ਉਹਨਾਂ ਦੇ ਚੱਕਰ 'ਚ ਫਸ ਜਾਂਦੇ ਨੇ ਤੇ ਫਿਰ ਬਾਅਦ 'ਚ ਪਛਤਾਉਂਦੇ ਨੇ। ਤੁਸੀਂ ਦੁਕਾਨਾਂ 'ਤੇ ਆਓ ਤੇ ਆ ਕੇ ਟਿਕਟਾਂ ਲਓ ਤੇ ਆਪਣੀ ਫਿਜ਼ੀਕਲ ਟਿਕਟ ਲੈ ਕੇ ਜਾਓ, ਓਰੀਜਨਲ ਟਿਕਟ ਲੈ ਕੇ ਜਾਓ। ਉਹਦੇ 'ਚ ਹੀ ਸਭ ਦਾ ਫਾਇਦਾ ਹੈ, ਉਹ 'ਚ ਹੀ ਉਹੀ ਓਰੀਜਨਲ ਹੈ।
ਸੋਸ਼ਲ ਮੀਡੀਆ ਵੱਲੋਂ ਕਿਹਾ ਜਾਂਦਾ, ਸੋਸ਼ਲ ਮੀਡੀਆ ਵਿੱਚ ਪੋਸਟ ਕਈ ਪੋਸਟ ਚੜ੍ਹਦੀ ਹੁੰਦੀ ਆ, ਅਸੀਂ ਇਹ ਕੋਈ ਟਿਕਟ ਲੱਗ ਗਈ, ਆਪਣਾ ਅਕਾਊਂਟ ਨੰਬਰ ਭੇਜੋ। ਕਿਆ ਇਸ ਤਰ੍ਹਾਂ ਕੀ ਕਰਨਾ ਚਾਹੀਦਾ ਲੋਕਾਂ ਨੂੰ, ਨਹੀਂ ਕਰਨਾ ਚਾਹੀਦਾ?
ਨਹੀਂ, ਇਸ ਤਰ੍ਹਾਂ ਕੁਛ ਨਹੀਂ ਹੁੰਦਾ। ਤੁਸੀਂ ਆਪਣੀ ਫਿਜ਼ੀਕਲ ਟਿਕਟ ਲੈ ਕੇ ਆਓ।
ਜਿੱਥੋਂ ਲਈ ਆ
ਇੱਥੇ ਆ ਕੇ, ਹਾਂਜੀ, ਦੁਕਾਨ ਤੇ ਆਓ ਤੇ ਉੱਥੇ ਹੁੰਦਾ। ਜੇ ਵੱਡੇ ਇਨਾਮ ਹੁੰਦੇ ਨੇ, ਉਹਦੇ ਲਈ ਪ੍ਰੋਪਰ ਫਾਰਮ ਭਰਿਆ ਜਾਂਦਾ ਹੈ ਤੇ ਡਾਕੂਮੈਂਟ ਸਬਮਿਟ ਹੁੰਦੇ ਨੇ। ਉਸ ਤੋਂ ਬਾਅਦ ਤੁਹਾਡੇ ਅਕਾਊਂਟ 'ਚ ਇਸਦਾ ਜੋ ਹੈ ਉਹ ਵਿਨਿੰਗ ਅਮਾਊਂਟ ਆਉਂਦਾ ਹੈ। ਤੇ ਇਸ ਲਈ ਤੁਸੀਂ ਸਿੱਧਾ ਦੁਕਾਨ ਤੇ ਆ ਕੇ ਆਪਣੇ ਜੋ ਵੱਡੇ ਇਨਾਮ ਨੇ, ਕਲੇਮ ਫਾਰਮ ਭਰ ਕੇ ਹੀ ਉਸਦਾ ਇਨਾਮ ਮਿਲਦਾ ਹੈ।
ਠੀਕ ਹੈ।
ਹਾਂਜੀ।